ਨਕਲੀ ਡਾਲਰ ਲੈ ਕੇ ਆਉਂਦੀ ਆ ਤੇ ਸਮਝਦੇ, ਨਕਲੀ ਡਾਲਰ ਵੀ, ਤੇ ਕੁੜੀਆਂ ਨੂੰ ਘੇਰ ਕੇ ਕਹਿੰਦੀ ਆ ਪੈਸੇ। ਆਹ ਦੇਖੋ, ਆਹ ਦੇਖੋ। ਹਾਂ, ਇਦਾਂ ਕਰਦੀ ਹੈ, ਮਤਲਬ ਵੀ ਮੇਰੇ ਕੋਲ ਪੈਸੇ ਨਹੀਂ ਹੈ, ਉਹ ਫਲਾਣਾ। ਆਹ ਦੇਖੋ, ਇਹ ਆਹ ਦੇਖੋ। ਉਹ ਦਿਓ ਨਾ, ਦਿਓ ਨਾ, ਦਿਓ ਨਾ, ਦਿਓ ਨਾ। ਇਹ ਇਦਾਂ ਕਰਦੀ ਆ, ਦੋ ਸਾਲ ਹੋ ਗਏ ਐਗਜ਼ੈਕਟ। ਨਹੀਂ ਨਹੀਂ, ਐਦਾਂ ਤੁਸੀਂ ਕਾਹਤੋਂ ਕਰਦੇ? ਉਹ ਨਹੀਂ ਨਹੀਂ।
ਕੈਨੇਡਾ ਦੇ ਵਿੱਚ ਇੱਕ ਪੰਜਾਬੀ ਸੂਟ ਪਾਈ ਹੋਈ ਇਸ ਆਂਟੀ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਇਹ ਆਂਟੀ ਪੰਜਾਬ ਦੀ ਦੱਸੀ ਜਾ ਰਹੀ ਹੈ ਅਤੇ ਪੰਜਾਬ ਤੋਂ ਪੜ੍ਹਨ ਗਈਆਂ ਕੈਨੇਡਾ ਦੇ ਵਿੱਚ ਭੋਲੀਆਂ ਭਾਲੀਆਂ ਕੁੜੀਆਂ ਨੂੰ ਵਰਗਲਾ ਕੇ, ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਤੋਂ ਪੈਸੇ ਠੱਗਦੀ ਹੈ। ਤੇ ਆਹ ਇੱਕ ਭੋਲੀ ਜਿਹੀ ਕੁੜੀ ਵਿਚਾਰੀ ਇਸ ਆਂਟੀ ਤੇ ਤਰਸ ਖਾ ਕੇ ਉਸ ਨੂੰ ਪੈਸੇ ਦੇਣ ਲੱਗੀ ਸੀ, ਪਰ ਕਾਰ ਦੇ ਵਿੱਚ ਬੈਠੇ ਮੁੰਡਿਆਂ ਨੇ ਵੀਡੀਓ ਬਣਾਈ ਅਤੇ ਉਸ ਕੁੜੀ ਨੂੰ ਪੈਸੇ ਦੇਣ ਤੋਂ ਮਨ੍ਹਾ ਕਰਤਾ ਤੇ ਆਂਟੀ ਵੀਡੀਓ ਬਣਦੀ ਦੇਖ ਦਵਾ ਦਵ ਭੱਜ ਗਈ। ਤੁਹਾਡੇ ਇਸ ਪੰਜਾਬੀ ਆਂਟੀ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ ਕਿ ਵਾਕਈ ਇਹ ਆਂਟੀ ਭੋਲੀਆਂ ਭਾਲੀਆਂ ਕੁੜੀਆਂ ਤੋਂ ਪੈਸੇ ਠੱਗਦੀ ਹੈ ਜਾਂ ਨਹੀਂ, ਕਮੈਂਟ ਤੁਸੀਂ ਜ਼ਰੂਰ ਕਰਿਓ।
ਹੋ ਪਰੇਸ਼ਾਨ? ਸਾਡੇ ਕੋਲ ਹੈ ਤੁਹਾਡੀ ਹਰ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ। ਵਸ਼ੀਕਰਨ ਤੇ ਮੁਟਕਣੀ ਕਰਵਾਓ, ਸੌ ਪਰਸੈਂਟ ਆਪਣਾ ਪਿਆਰ ਪਾਓ। ਹਰ ਸਮੱਸਿਆ ਦਾ ਹੱਲ ਫੋਨ ਤੇ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਕਲੇਸ਼, ਜਾਦੂ ਟੋਣਾ, ਕੀਤਾ ਕਰਾਇਆ, ਮਨ ਚਾਹਿਆ ਪਿਆਰ ਪਾਓ। ਤੁਹਾਡੀ ਹਰ ਸਮੱਸਿਆ ਦਾ ਹੱਲ ਘਰ ਬੈਠੇ ਕਰਵਾਓ। ਦੇਸ਼ ਵਿਦੇਸ਼ ਬੈਠੇ ਨਿਰਾਸ਼ ਮੇਰੇ ਭੈਣ ਭਰਾ ਜਰੂਰ ਫੋਨ ਕਰੋ।
ਰਾਣਾ ਜੀ ਬੰਗਾਲੀ ਨੂੰ ਅਠਾਨਵੇਂ ਇੱਕ ਸੌ ਬਵੰਜਾ ਬਾਈ ਸੱਤ ਸੌ ਚੌਦਾਂ, ਅਠਾਨਵੇਂ ਇੱਕ ਸੌ ਬਵੰਜਾ ਬਾਈ ਸੱਤ ਸੌ ਚੌਦਾਂ।